ਅੱਜ ਦੇ ਸਮਾਜ ਵਿੱਚ ਹਰ ਕੋਈ ਆਪਣੇ ਪਰਿਵਾਰ ਨੂੰ ਅਗਾਂਹ ਵਧਾਉਣ ਦੇ ਲਈ ਲੱਗਿਆ ਹੋਇਆ ਹੈ। ਉੱਥੇ ਹੀ ਅੱਜ ਕੁਝ ਸਮਾਜ ਸੇਵੀ ਸੰਸਥਾਵਾਂ ਅਜਿਹੀਆਂ ਹਨ ਜੋ ਕਿ ਲੋੜੀਂਦੇ ਪਰਿਵਾਰਾਂ ਦੀ ਲੋੜ ਨੂੰ ਪੂਰਾ ਕਰਨ ਵਿੱਚ ਲੱਗੀਆਂ ਹੋਈਆਂ ਨੇ। ਅਜਿਹੀ ਜਿਹੀ ਇੱਕ ਸੰਸਥਾ ਹੈ ਗੌਰੀ ਸ਼ੰਕਰ ਸੇਵਾ ਸਮਿਤੀ, ਜਿਸ ਵੱਲੋਂ ਤੀਸਰਾ ਸਮੂਹਿਕ ਕੰਨਿਆਦਾਨ ਦੇ ਚਲਦੇ ਗਰੀਬ ਲੜਕੀਆਂ ਦੀ ਸ਼ਾਦੀ ਕਰਵਾਈ ਗਈ ਅਤੇ ਇਸ ਮੌਕੇ ਵਿਸ਼ੇਸ਼ ਮਹਿਮਾਨਾਂ ਦੇ ਤੌਰ ਤੇ ਬਟਾਲੇ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਸ਼ੈਰੀ ਕਲਸੀ ਅਤੇ ਵਿਧਾਇਕ ਜਗਰੂਪ ਸਿੰਘ ਸੇਖਵਾਂ ਪਹੁੰਚੇ। ਇਸ ਮੌਕੇ ਸੰਸਥਾ ਦੇ ਮੁਖੀ ਸੰਜੀਵ ਮੱਲਨ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਇਸ ਸਮੂਹਿਕ ਵਿਵਾਹ ਦਾ ਉਪਰਾਲਾ ਕੀਤਾ ਗਿਆ ਹੈ, ਜਿਸ ਵਿੱਚ ਸ਼ਹਿਰ ਦੇ ਲੋੜੀਂਦੇ ਪਰਿਵਾਰ ਜਿਨ੍ਹਾਂ ਕੋਲ ਆਪਣੇ ਬੱਚਿਆਂ ਦੇ ਵਿਆਹ ਲਈ ਪੈਸੇ ਨਹੀਂ ਸਨ, ਉਹਨਾਂ ਦੀ ਧੀਆਂ ਦਾ ਵਿਆਹ ਕੀਤਾ ਗਿਆ ਹੈ। ਉਹਨਾਂ ਨੇ ਕਿਹਾ ਕਿ ਅਗਾਂਹ ਵੀ ਉਹਨਾਂ ਦੀ ਸੰਸਥਾ ਵੱਲੋਂ ਅਜਿਹੇ ਉਪਰਾਲੇ ਕੀਤੇ ਜਾਣਗੇ। ਇਸ ਮੌਕੇ ਲੜਕੀਆਂ ਦੇ ਪਰਿਵਾਰ ਵੱਲੋਂ ਗੌਰੀ ਸ਼ੰਕਰ ਸੇਵਾ ਸਮਿਤੀ ਅਤੇ ਸੰਜੀਵ ਮੱਲਨ ਦਾ ਧੰਨਵਾਦ ਵੀ ਕੀਤਾ ਗਿਆ ਅਤੇ ਉਹਨਾਂ ਨੇ ਕਿਹਾ ਕਿ ਜਿਹੜੇ ਕੰਮ ਇਹ ਸੰਸਥਾ ਕਰਵਾ ਰਹੀ ਹੈ, ਉਹ ਸਰਾਹਨਾਯੋਗ ਹਨ। BHARAT NETNEWS ਸਵਾਲ ਆਪਕਾ ਤੋਂ ਰਾਜੇਸ਼ ਭਰਦਵਾਜ ਦੀ ਖਾਸ ਰਿਪੋਰਟ।
ਮੈਂ ਧੰਨਵਾਦ ਕਰਦਾ ਹਾਂ ਮੱਲਨ ਸਾਹਿਬ ਦਾ, ਜਿਨ੍ਹਾਂ ਦਾ ਇਹ ਬੜਾ ਵੱਡਾ ਉਪਰਾਲਾ ਹੈ ਔਰ ਇਹ ਹਰ ਸਾਲ ਅ, ਧੀਆਂ ਦਾ ਅ, ਵਿਆਹ ਕਰਾਉਂਦੇ ਨੇ ਔਰ ਸਾਲ 'ਚ ਦੋ ਵਾਰੀ। ਸੋ ਮੈਨੂੰ ਖੁਸ਼ੀ ਹੈ ਇਸ ਗੱਲ ਦੀ ਵੀ ਇਹ ਉਪਰਾਲਾ ਵੀ ਜਿਹੜਾ ਇੱਕ ਬੜੀ ਅ, ਪਰਮਾਤਮਾ ਵੱਲੋਂ ਹੀ ਕੋਈ ਬਖਸ਼ਿਸ਼ ਹੋਵੇ ਤੇ ਇਹ ਸੇਵਾ ਦਾ ਮੌਕਾ ਮਿਲਦਾ। ਸੋ ਮੈਂ ਰਿਣੀ ਹਾਂ ਔਰ ਆ ਕੇ ਮੇਰਾ ਵੀ ਮਨ ਬੜਾ ਖੁਸ਼ ਹੋਇਆ, ਜਿਸ ਕਦਰ ਜਿਸ ਤਰ੍ਹਾਂ ਇੱਕ ਮਾਂ-ਬਾਪ ਆਪਣੇ ਬੱਚਿਆਂ ਨੂੰ ਤੋਰਦਾ ਹੈ, ਹਰ ਸਮਾਨ ਦੇ ਕੇ ਤੋਰਦਾ ਹੈ, ਔਰ ਮੈਂ ਇਹਨਾਂ ਦੀ ਇਸ ਸੇਵਾ ਤੋਂ ਕਾਫੀ ਪ੍ਰਭਾਵਿਤ ਹੋ ਕੇ ਔਰ ਅ, ਮੈਂ ਇਹਨਾਂ ਦੀ ਅ, ਕਾਫੀ ਪ੍ਰਭਾਵਿਤ ਵੀ ਹੋਇਆ। ਦੱਸ ਰਹੇ ਆ ਵੀ ਕਰਵਾ ਚੌਥ ਤੇ ਵੀ ਬੱਚਿਆਂ ਨੂੰ ਜਿਹੜਾ ਕਾਰ ਵਿਹਾਰ ਹੁੰਦਾ ਉਹ ਵੀ ਭੇਜਦੇ, ਲੋਹੜੀ ਵੀ ਭੇਜਦੇ ਆ ਜੀ। ਔਰ ਮੇਰੇ ਨਾਲ ਬਟਾਲੇ ਤੋਂ ਸਾਡੇ ਭਗਤ ਕੁਨਾਲ ਜੀ, ਇਹ ਵੀ ਅੱਜ ਪਹੁੰਚੇ ਨੇ। ਇਹਨਾਂ ਦੀ ਬਟਾਲੇ ਲੈਵਲ ਤੇ ਬਹੁਤ ਵੱਡੀ ਸੇਵਾ ਹੈ, ਪਰ ਮੈਂ ਅ, ਇਹ ਇਸ ਜਿਹੜੀ ਸੰਸਥਾ ਦੇ ਮੇਨ ਸਰਪ੍ਰਸਤ ਵੀ ਇਹ ਨੇ, ਸੋ ਮੈਂ ਰਿਣੀ ਹਾਂ ਜੀ। ਇਹ ਬੜੇ ਵਡਭਾਗਾ ਕੰਮ ਹੈ ਜਿਹੜਾ ਇਹਨਾਂ ਨੇ ਕੀਤਾ। ਸੋ ਬਹੁਤ ਬਹੁਤ ਮੇਰੇ ਵੱਲੋਂ ਸਾਰੇ ਪਰਿਵਾਰਾਂ ਨੂੰ ਵੀ ਮੁਬਾਰਕਬਾਦ ਤੇ ਖਾਸ ਕਰਕੇ ਮੱਲਨ ਸਾਹਿਬ ਨੂੰ ਵੀ ਮੁਬਾਰਕਬਾਦ, ਕਿਉਂਕਿ ਇਹ ਉਪਰਾਲਾ ਵਾਕਿਆ ਹੀ ਲਾਜਵਾਬ ਹੈ।
ਔਰ ਸਰ, ਆਮ ਆਦਮੀ ਪਾਰਟੀ ਵੱਲੋਂ, ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਵੀ ਜਿਹੜੇ ਗਰੀਬ ਬੱਚਿਆਂ ਵਾਸਤੇ ਬੜੇ ਉਪਰਾਲੇ ਕੀਤੇ ਜਾ ਰਹੇ ਨੇ, ਉਹਦੇ ਲਈ ਵੀ ਥੋੜਾ ਜਿਹਾ ਆਪਣੇ ਦਰਸ਼ਕਾਂ ਨੂੰ।
ਹਾਂ, ਦੇਖੋ ਜੀ, ਬਿਲਕੁਲ। ਵੇਖੋ, ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ ਜੀ, ਅ, ਨੌਕਰੀਆਂ ਦਾ ਰੁਝਾਨ ਵੱਧ ਗਿਆ, ਬੱਚੇ ਪੜ੍ਹਨ ਲਿਖਣ ਲੱਗ ਪਏ ਆ। ਅੱਜ ਸਾਨੂੰ ਤਕਰੀਬਨ ਕਈਆਂ ਦੇ ਫੋਨ ਆਉਂਦੇ ਨੇ ਵੀ ਸਾਡੇ ਬੱਚੇ ਨੂੰ ਨੌਕਰੀ ਮਿਲ ਗਈ ਹੈ ਜੀ, ਸਾਡਾ ਬੱਚਾ ਰੁਜ਼ਗਾਰ ਤੇ ਲੱਗ ਗਿਆ। ਸੋ ਇਹ ਚੀਜ਼ਾਂ ਨਾਲ ਇੱਕ ਮਨ ਨੂੰ ਖੁਸ਼ੀ ਹੁੰਦੀ ਹੈ ਵੀ ਜੇ ਸਾਨੂੰ ਜ਼ਿੰਮੇਵਾਰੀ ਮਿਲੀ ਆ ਤੇ ਇੱਕ ਵੱਖਰੀ ਅ, ਕਦਰ ਤੇ ਜਿਹੜਾ ਇਹ ਕੰਮ ਚੱਲ ਰਿਹਾ। ਸੋ ਅ, ਮਾਨ ਸਾਹਿਬ ਦਾ ਇੱਕ ਗੱਲ ਕਹਿ ਸਕਦਾ, ਸੀਐਮ ਸਾਹਿਬ ਦੀ, ਵੀ ਉਹ ਰਾਤ ਦਿਨ ਮਿਹਨਤ ਕਰ ਰਹੇ ਨੇ ਔਰ ਐਸਾ ਮਿਹਨਤੀ ਮੁੱਖ ਮੰਤਰੀ ਪੰਜਾਬ ਵਾਸਤੇ ਮੈਂ ਪਚੱਤਰ ਛਿਹੱਤਰ ਸਾਲ ਜਦੋਂ ਦਾ ਮੁਲਕ ਆਜ਼ਾਦ ਹੋਇਆ, ਤੁਸੀਂ ਰੂਟੀਨ ਕੱਢ ਕੇ ਵੇਖ ਲਓ ਵੀ ਇਹੋ ਜਿਹਾ ਮਿਹਨਤੀ ਮੁੱਖ ਮੰਤਰੀ ਸਾਨੂੰ ਪੰਜਾਬ ਦਾ ਪਹਿਲੀ ਵਾਰੀ ਮਿਲਿਆ ਔਰ ਆਪਾਂ ਵਡਭਾਗੇ ਆ। ਇਹ ਸਮਝਾਂਗੇ ਵੀ ਵਾਕਿਆ ਪੰਜਾਬ ਜਿਹੜਾ ਤਰੱਕੀ ਦੇ ਰਾਹ ਤੇ ਹੈ।
ਗੋਰੀ ਸ਼ੰਕਰ ਸੇਵਾ ਸਮਿਤੀ ਦੀ ਤਰਫ ਤੋਂ ਅੱਜ ਜਿਹੜਾ ਤੀਸਰਾ ਵਾਰਸ਼ਿਕ ਸਮਾਰੋਹ ਕਰਾਇਆ ਗਿਆ, ਲੜਕੀਆਂ ਦੀਆਂ ਸ਼ਾਦੀਆਂ ਕਰਵਾਈਆਂ ਗਈਆਂ, ਸੱਤ ਕੁੜੀਆਂ ਦੇ ਹੱਥ ਵਿਆਹ ਕਰਵਾਏ ਗਏ। ਇਹ ਬੜੇ ਹੀ ਸੰਜੀਵ ਮੱਲਨ ਜੀ ਐਸੇ ਜਿਹੜੇ ਉਪਰਾਲੇ ਕਰਦੇ ਨੇ, ਇਹ ਬਹੁਤ ਹੀ ਧਾਰਮਿਕ ਹੈ, ਮਤਲਬ ਬੜੀ ਪ੍ਰਸ਼ੰਸਾ ਦੇ ਨਾਲ ਇਹ ਦਾਅਵੇ ਕਰਦੇ ਨੇ ਔਰ ਸਾਨੂੰ ਦੇਖ ਕੇ ਬਹੁਤ ਖੁਸ਼ ਹੁੰਦੇ ਹਾਂ ਅਸੀਂ ਕਿ ਅਸੀਂ ਵੀ ਇਹਨਾਂ ਨਾਲ ਜੁੜੇ ਹੋਏ ਹਾਂ। ਮੈਂ ਕਾਫੀ ਸਾਲਾਂ ਤੋਂ ਉਹਨਾਂ ਨਾਲ, ਇਹਨਾਂ ਦੇ ਪ੍ਰੋਜੈਕਟ, ਹਰ ਪ੍ਰੋਜੈਕਟ 'ਤੇ ਮੈਂ ਇਹਨਾਂ ਦੇ ਜਾਂਦੀ ਹਾਂ ਔਰ ਮੈਨੂੰ ਬੜਾ ਅੱਛਾ ਲੱਗਦਾ ਕਿ ਸੰਜੀਵ ਮੱਲਨ ਜੀ ਬਹੁਤ ਮਿਹਨਤ ਕਰਨ ਦੇ ਨੇ ਪਬਲਿਕ ਵਾਸਤੇ, ਦੁਨੀਆ ਵਾਸਤੇ, ਤੇ ਪਰਮਾਤਮਾ ਇਹਨਾਂ ਨੂੰ ਲੰਬੀ ਉਮਰ ਦੇਵੇ ਤਾਂ ਕਿ ਇਹੋ ਜਿਹੇ ਕੰਮ ਕਰਦੇ ਰਹਿਣ।
ਅ, ਮੈਂ ਸਭ ਤੋਂ ਪਹਿਲਾਂ ਤੇ ਬੜਾ ਆਪਣੇ ਆਪ ਨੂੰ ਬੜਾ ਖੁਸ਼ਕਿਸਮਤ ਮਹਿਸੂਸ ਕਰ ਰਿਹਾ ਕਿ ਸਭ ਤੋਂ ਵੱਡਾ ਦਾਨ ਜਿਹੜਾ ਕੰਨਿਆ ਦਾਨ ਹੁੰਦਾ ਆ, ਔਰ ਅ, ਜਿਹੜਾ ਸੰਜੀਵ ਮੱਲਨ ਜੀ ਦੀ ਜਿਹੜੀ ਇਹ ਸਮਾਜ ਸੇਵਾ ਦੀ ਇਹਨਾਂ ਸੁਸਾਇਟੀ ਸ਼ੁਰੂ ਕੀਤੀ ਆ, ਗੌਰੀ ਸ਼ੰਕਰ ਸੇਵਾ ਸਮਿਤੀ, ਉਹਨਾਂ ਵੱਲੋਂ ਹਰ ਸਾਲ ਗਰੀਬ ਲੜਕੀਆਂ ਦੇ ਜਿਹੜੇ ਆ ਸਮੂਹਿਕ ਵਿਆਹ ਕਰਵਾਏ ਜਾਂਦੇ ਨੇ ਔਰ ਅੱਜ ਸੱਤ ਵਿਆਹ ਇਹਨਾਂ ਨੇ ਇੱਥੇ ਕਰਵਾਏ ਆ। ਔਰ ਇਹਦੇ 'ਚ ਇਹਨਾਂ ਨੇ ਕੋਈ ਜਾਤ ਬਰਾਦਰੀ ਨਹੀਂ ਵੇਖੀ, ਸਿਰਫ ਗਰੀਬ ਪਰਿਵਾਰ ਦੇਖੇ ਆ ਔਰ ਬੜਾ ਵਧੀਆ ਢੰਗ ਨਾਲ ਸਾਰੇ ਕਮੇਟੀ ਮੈਂਬਰਸ ਨੇ ਔਰ ਮੱਲਨ ਸਾਹਿਬ ਨੇ ਉਚੇਚੇ ਤੌਰ ਤੇ ਇਹ ਮਿਹਨਤ ਕਰਕੇ, ਕੰਟਰੀਬਿਊਟ ਕਰਕੇ ਔਰ ਬੜੇ ਵਡ- ਵਧੀਆ ਢੰਗ ਦੇ ਨਾਲ ਜਿਹੜੀ ਆ, ਜਿਸ ਤਰ੍ਹਾਂ ਅਸੀਂ ਆਪਣੇ ਘਰਾਂ 'ਚ ਜਿਹੜੇ ਆ ਵਿਆਹ ਕਰਦੇ ਆ, ਉਸੇ ਤਰ੍ਹਾਂ ਹਰ ਰੀਤੀ ਰਿਵਾਜ ਦੇ ਨਾਲ ਜਿਹੜੇ ਆ ਇਹ ਸਮੂਹਿਕ ਜਿਹੜੇ ਵਿਆਹ ਵਾ ਉਹ ਕੀਤੇ ਜਾ ਰਹੇ ਆ। ਸੋ ਮੈਂ ਇਹਨਾਂ ਨੂੰ ਔਰ ਸਾਰੀ ਗੌਰੀ ਸ਼ੰਕਰ ਸੇਵਾ ਸਮਿਤੀ ਨੂੰ ਵਧਾਈ ਦਿੰਦਾ।
ਸਭ ਤੋਂ ਪਹਿਲਾਂ ਤੇ ਮੈਂ ਆਪਣੇ ਗੋਰੀ ਸਿੰਘ ਸੰਮਤੀ ਵੱਲੋਂ ਸ੍ਰੀ ਸੰਜੀਵ ਮੱਲਨ ਜੀ ਤੇ ਆਪਣੇ ਸਾਹਿਬ ਸਿੰਘ ਸਾਬੀ ਬਾਬਾ ਜੀ ਔਰ ਸਾਰੀ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ। ਅਸੀਂ ਅੱਜ ਇੱਕ ਬੜਾ ਬਹੁਤ ਵੱਡਾ ਉਪਰਾਲਾ ਸੰਜੀਵ ਮੱਲਨ ਜੀ ਨੇ ਕੀਤਾ। ਇਸ ਕਰਕੇ ਅਸੀਂ ਮੇਰੀ ਬੇਟੀ ਦਾ ਆਨੰਦ ਕਾਰਜ ਜਿਹੜਾ ਨਾ ਉਹ ਸੰਜੀਵ ਮੱਲਨ ਜੀ ਹੁਣਾਂ ਕੀਤਾ ਤੇ ਅਸੀਂ ਜੋ ਕਿ ਦੁਨੀਆਦਾਰੀ ਦੇ ਵਿੱਚ ਜੋ ਵੀ ਸੇਵਾ ਸੰਮਤੀ ਨੇ ਕੀਤਾ, ਉਹ ਕੋਈ ਆਹ ਕਰਨ ਤਾਂ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਆਪਣੇ ਸੰਜੀਵ ਮੱਲਨ ਜੀ ਦਾ ਔਰ ਸਾਬੀ ਬਾਬਾ ਜੀ ਦਾ। ਅਸੀਂ ਬਹੁਤ ਇਹਨਾਂ ਧੰਨਵਾਦ ਕਰਦੇ ਹਾਂ ਵੀ ਜੋ ਸਾਡਾ ਆਪਣਾ ਨਹੀਂ ਕਰ ਸਕਦੇ, ਉਹ ਸੰਜੀਵ ਮੱਲਨ ਨਾਲ ਕੀਤਾ। ਬਾਕੀ ਅਸੀਂ ਇਹ ਇੱਕ ਬੇਨਤੀ ਕਰਨੇ ਵੀ ਜੋ ਵੀ ਆਪਣੇ ਸੰਜੀਵ ਮੱਲਨ ਜੀ ਗਾਂਹ ਤੋਂ ਇਸ ਤੋਂ ਵੱਧ ਚੜ੍ਹ ਕੇ ਹਿੱਸਾ ਆਪਣੇ ਵਿਆਹ ਕਰਾਏ ਜਾਣ ਤੇ ਜੋ ਕਿ ਇਹਨਾਂ ਦਾ ਇਹ ਜਿਹੜਾ ਗਰੀਬਾਂ ਦੀ ਮਦਦ ਕੀਤੀ ਜਾਵੇ। ਧੰਨਵਾਦ।
ਉਹ ਅੱਜ ਵੀ ਜਿਹੜਾ ਉਪਰਾਲਾ ਕੀਤਾ ਜਾ ਰਿਹਾ ਔਰ ਕਿੰਨੀਆਂ ਲੜਕੀਆਂ ਦਾ ਜਿਹੜਾ ਅੱਜ ਵਿਆਹ ਰੱਖਿਆ ਗਿਆ, ਥੋੜਾ ਜਿਹਾ ਜਾਣਕਾਰੀ ਦਰਸ਼ਕਾਂ ਨੂੰ ਦਿਓ।
ਦੇਖੋ ਜੀ, ਅੱਜ ਲਗਾਤਾਰ ਗੋਰੀ ਸ਼ੰਕਰ ਸੇਵਾ ਸਮਿਤੀ ਵੱਲੋਂ ਇਹ ਤੀਸਰਾ ਸਮੂਹਿਕ ਕੰਨਿਆਦਾਨ ਕ- ਸਮਾਰੋਹ ਕਰਾਇਆ ਜਾ ਰਿਹਾ, ਜਿਸ 'ਚ ਜ਼ਰੂਰਤਮੰਦ ਉਹ ਪਰਿਵਾਰ ਜਿਹੜੇ ਕਰਨ ਜੋਗੇ ਅੱਜ ਸਮਰੱਥ ਨਹੀਂ ਹੁੰਦੇ, ਤੇ ਗੋਰੀ ਸ਼ੰਕਰ ਸੇਵਾ ਸਮਿਤੀ ਬਗੈਰ ਬਾਜ਼ਾਰ ਪਰਚੀ ਕੱਟਿਓ, ਅਸੀਂ ਸਾਡੀ ਸਮਿਤੀ ਬਾਜ਼ਾਰ ਪਰਚੀ ਕੱਟਣ ਨਹੀਂ ਜਾਂਦੀ, ਸਿਰਫ ਆਪਣੇ ਭੈਣ ਭਰਾਵਾਂ ਤੋਂ ਸਹਿਯੋਗ ਲੈਂਦੀ ਜਿਹੜੇ ਸਾਨੂੰ ਦਿਲਾਂ ਨਾਲ ਪਿਆਰ ਕਰਦੇ ਆ। ਬਾਕੀ ਸਾਡੀ ਸਮਿਤੀ ਦੇ ਪ੍ਰਧਾਨ ਬਾਬਾ ਸਾਬੀ ਬਾਬਾ ਜੀ, ਸਾਡੀ ਟੀਮ ਦੇ ਮੈਂਬਰ ਸੀਨੀਅਰ ਵਾਈਸ ਪ੍ਰਧਾਨ ਵਿਜੇ ਮਹਾਜਨ ਜੀ, ਸੁਭਾਸ਼ ਮਾਸਟਰ ਜੀ, ਅਸੀਂ ਇਹਨਾਂ ਦਾ ਦਿਲਾਂ ਦੀ ਗਹਿਰਾਈ, ਕਿਉਂਕਿ ਮੇਰੀ ਟੀਮ ਦੀ, ਗੋਰੀ ਸ਼ੰਕਰ ਸੇਵਾ ਸਮਿਤੀ ਦੀ ਟੀਮ ਦੀ ਇਹੀ ਕੋਸ਼ਿਸ਼ ਆ ਕਿ ਪੰਜ- ਕੋਈ ਵੀ ਗਰੀਬ ਧੀ ਦੀ ਜਿਹੜੀ ਸ਼ਾਦੀ ਆਪਣੀ ਧੀਆਂ ਵਾਂਗ ਕਰਨੀ ਆ। ਤੇ ਅੱਜ ਤੁਸੀਂ ਦੇਖ ਲਓ ਕਿ ਜਿੱਦਾਂ ਆਪਣੀ ਬੇਟੀਆਂ ਦੇ ਵਿਆਹ ਕਰਦੇ ਆ, ਉਦਾਂ ਹੀ ਅਪ- ਅ- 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 ਕੀਤੇ ਜਾ ਰਹੇ ਆ।
ਔਰ ਇਹਦੇ ਵਿੱਚ ਜਿਹੜਾ ਦਾਜ ਆ, ਉਹ ਵੀ ਦਿੱਤਾ ਜਾ ਰਿਹਾ, ਉਹਦੇ ਬਾਰੇ ਥੋੜਾ ਜਿਹਾ ਜਾਣਕਾਰੀ।
ਉਹ ਸ਼ੰਕਰ ਭਗਵਾਨ ਕਰਨ ਵਾਲਾ, ਕਰਾਉਣ ਵਾਲਾ ਸ਼ੰਕਰ ਭਗਵਾਨ। ਅਸੀਂ ਤਾਂ ਇੱਕ ਜਿਹੜੇ ਅਸੀਂ ਤੇ ਦੇਖੋ ਜੀ ਇੱਕ ਜ- ਜਰੀਆ ਵਾ, ਕਰੇ ਸ਼ੰਕਰ ਕਰਾਏ ਸ਼ੰਕਰ।
ਦਾਜ ਦਿੱਤਾ ਜਾ ਰਿਹਾ।
ਦਾਜ ਜਿਹੜਾ ਵਾ ਉਹ ਸ਼ੰਕਰ ਜੀ, ਸਾਰਾ ਕੁਝ ਸ਼ੰਕਰ ਜੀ ਨੇ ਕੀਤਾ।